ਸਵਾਗਤ ਹੈ ਜੀ ਤੁਹਾਡਾ ਅੱਜ ਦੀ video ਵਿੱਚ। ਗੱਲ ਸ਼ੁਰੂ ਕਰਦੇ ਹਾਂ ਜੀ। ਹੁਣ ਚੱਲ ਰਿਹਾ ਜੀ ਸਾਉਣ ਦਾ ਮਹੀਨਾ। ਸਾਉਣ ਦੇ ਮਹੀਨੇ ਵਿੱਚ ਆਪਾਂ ਨੂੰ ਕੀ ਬਣਾਉਣਾ ਚਾਹੀਦਾ, ਕੀ ਨਹੀਂ ਬਣਾਉਣਾ ਚਾਹੀਦਾ ਤੇ ਕੀ ਕੀ ਇਹਦੇ ਵਿੱਚ ਫੰਕਸ਼ਨ ਹੁੰਦੇ ਆ, ਜਿੰਨੇ ਕੁ ਵੀ ਹੁੰਦੇ, ਮੈਂ ਤੁਹਾਡੇ ਨਾਲ ਸਾਂਝੇ ਕਰੂੰਗੀ। ਜੋ ਵੀ ਮੈਨੂੰ ਪਤਾ ਉਹ ਮੈਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰੂੰਗੀ। ਤੇ ਤੁਸੀਂ ਮੇਰੀ video ਨੂੰ ਚਲਦੀ ਚਲਦੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਫਿਰ ਤੁਸੀਂ ਹੈ ਨਾ ਕਰਨਾ ਭੁੱਲ ਜਾਂਦੇ ਆ। ਤੇ ਮੇਰੇ ਸਬਸਕ੍ਰਾਈਬ ਜ਼ਰੂਰ ਵਧਾ ਦਿਓ, ਬਹੁਤ ਅਟਕੇ ਪਏ ਕਈਆਂ ਦਿਨਾਂ ਦੇ ਉੱਥੋਂ ਤੱਕ ਹੀ। ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਮੇਰਾ ਇੱਕ ਵੀ ਸਬਸਕ੍ਰਾਈਬਰ ਵੱਧਦਾ ਹੈ। ਤਾਂ ਆਪਾਂ ਗੱਲ ਸ਼ੁਰੂ ਕਰਦੇ ਹਾਂ ਜੀ ਅੱਜ ਸਾਉਣ ਦੇ ਮਹੀਨੇ ਦੀ। ਕਹਿੰਦੇ ਆ ਵੀ ਸਾਉਣ ਦੇ ਮਹੀਨੇ ਦੇ ਵਿੱਚ ਆਪਾਂ ਨੂੰ ਕੜ੍ਹੀ ਨਹੀਂ ਬਣਾਉਣੀ ਚਾਹੀਦੀ। ਕਿ ਉਹ ਮੈਂ ਇੱਕ ਘਰ ਨਾ, ਜਿੱਦਾਂ ਆਪਾਂ ਪਿੰਡ 'ਚ ਆਪਾਂ ਰਹਿੰਦੇ ਸੀਗੇ ਤੇ ਆਪਾਂ ਗੁਆਂਢੀਆਂ ਦੇ ਘਰੋਂ ਉਹਨਾਂ ਨੂੰ ਕਿਹਾ ਵੀ ਅੱਜ ਤੁਹਾਡੇ ਜੇ ਲੱਸੀ ਹੈਗੀ ਆ, ਤੁਸੀਂ ਸਾਨੂੰ ਦੇ ਦਿਓ। ਉਹ ਕਹਿੰਦੀ, "ਤੂੰ ਕੀ ਕਰਨੀ?" ਮੈਂ ਕਿਹਾ, "ਮੈਂ ਕੜ੍ਹੀ ਬਣਾਉਣੀ ਆ।" ਤਾਂ ਮਹੀਨਾ ਵੀ ਉਦੋਂ ਸਾਉਣ ਦਾ ਹੀ ਚੱਲਦਾ ਸੀ। ਤੇ ਉਹ ਕਹਿੰਦੀ, "ਨਹੀਂ ਨਹੀਂ, ਸਾਉਣ ਦਾ ਮਹੀਨੇ ਦੇ ਵਿੱਚ ਕੜ੍ਹੀ ਨਹੀਂ ਬਣਾਈ ਦੀ ਹੁੰਦੀ, ਨਹੀਂ ਤਾਂ ਆਪਾਂ ਡੱਡੂ ਦੀ ਜੂਨ 'ਚ ਪੈ ਜਾਣਾ ਆ।" ਵੀ ਇਹ ਕਿੱਥੋਂ ਤੱਕ ਸਹੀ ਆ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ, ਕਿ ਆਪਾਂ ਸੱਚੀ ਗੱਲ ਆ ਵੀ ਜੇ ਆਪਾਂ ਸਾਉਣ ਦੇ ਮਹੀਨੇ ਵਿੱਚ ਕੜ੍ਹੀ ਬਣਾਉਂਦੇ ਆ ਤਾਂ ਆਪਾਂ ਨੂੰ ਡੱਡੂ ਦੀ ਜੂਨ ਮਿਲਦੀ ਆ। ਮੈਨੂੰ ਇਸ ਬਾਰੇ ਕੁਛ ਵੀ ਨਹੀਂ ਪਤਾ। ਹਾਂਜੀ, ਜਿਹੜੀ ਗੱਲ ਹੈਗੀ ਆ ਵੀ ਆਪਾਂ ਨੂੰ ਇਸ ਮਹੀਨੇ ਦੇ ਵਿੱਚ ਘਰ ਵਿੱਚ ਮਾਸ, ਆਂਡਾ ਬਿਲਕੁਲ ਵੀ ਨਹੀਂ ਬਣਾਉਣਾ ਚਾਹੀਦਾ। ਸਾਡੇ ਤਾਂ ਵੈਸੇ ਵੀ ਨਹੀਂ ਬਣਦਾ। ਤੇ ਬਾਕੀ ਅੱਗੇ ਜੀ ਤੁਹਾਡੀ ਮਰਜ਼ੀ ਆ, ਜੋ ਤੁਹਾਨੂੰ ਚੰਗਾ ਲੱਗਦਾ ਤੁਸੀਂ ਉਹੀ ਕਰਨਾ ਆ। ਇਸ ਮਹੀਨੇ ਦੇ ਵਿੱਚ ਜਿੱਦਾਂ ਸਾਡੇ ਘਰਾਂ ਦੇ ਵਿੱਚ ਖੀਰ ਪੂੜੇ ਬਣਦੇ ਆ। ਅੱਜ ਕੱਲ੍ਹ ਤਾਂ ਹੁਣ ਪੂੜੇ ਵੀ ਨਹੀਂ ਬਣਾਉਣੇ ਆਉਂਦੇ। ਮੇਰੀ ਭੈਣ ਤਾਂ ਬਹੁਤ ਵਧੀਆ ਪੂੜੇ ਬਣਾਉਂਦੀ ਹੁੰਦੀ ਸੀ ਤੇ ਉਹਨੇ ਬੜੇ ਪਤਲੇ ਪਤਲੇ ਪੂੜੇ ਬਣਾਉਣੇ, ਨਾਲੇ ਨਮਕੀਨ ਪੂੜੇ ਬਣਾਉਣੇ ਤੇ ਨਾਲੇ ਮਿੱਠੇ ਗੁੜ ਵਾਲੇ ਪੂੜੇ ਬਣਾਉਣੇ। ਤਾਂ ਅਸੀਂ ਬੜੇ ਚਾਅ ਦੇ ਨਾਲ ਖਾਂਦੇ ਹੁੰਦੇ ਸੀ ਵੀ ਜਿਹੜੇ ਆਪਾਂ ਨੂੰ ਸਾਉਣ ਦੇ ਮਹੀਨੇ ਵਿੱਚ ਬਣਾਏ ਜਾਂਦੇ ਆ। ਸਾਉਣ ਦੇ ਮਹੀਨੇ ਦੀ ਬੜੀ ਉਡੀਕ ਹੁੰਦੀ ਆ ਤੇ ਇਸ ਮਹੀਨੇ ਦੇ ਵਿੱਚ ਸ਼ਿਵ ਜੀ ਦੀ ਪੂਜਾ ਵੀ ਜਿਹੜੀ ਆ ਬਹੁਤ ਕੀਤੀ ਜਾਂਦੀ ਆ। ਤਾਂ ਕੁੜੀਆਂ ਜਿਹੜੀਆਂ ਆ ਹਰੀਆਂ ਤੇ ਲਾਲ ਚੂੜੀਆਂ ਪਾਉਂਦੀਆਂ ਆ, ਇਹ ਵੀ ਬਹੁਤ ਰਿਵਾਜ ਆ ਜੀ। ਤੇ ਤੀਆਂ ਦਾ ਵੀ ਬੜਾ ਰਿਵਾਜ ਆ। ਹੁਣ ਤਾਂ ਇਹ ਹੋ ਗਿਆ ਵੀ ਹਰ ਐਤਵਾਰ ਨੂੰ ਤੀਆਂ ਦਾ ਤਿਉਹਾਰ ਜਿਹੜਾ ਆ ਉਹ ਮਨਾਇਆ ਜਾਂਦਾ ਆ। ਬਸ ਜਿਹੜਾ ਬਣਾਉਣ ਦਾ ਤਾਂ ਇਹੀ ਸੀ ਚੀਜ਼ਾਂ ਦਾ ਵੀ ਘਰ ਦੇ ਵਿੱਚ ਮਾਸ ਆਂਡਾ ਜਿਹੜਾ ਆ ਉਹ ਨਹੀਂ ਬਣਾਉਣਾ ਚਾਹੀਦਾ। ਵੈਸੇ ਵੀ ਆਪਾਂ ਨੂੰ ਨਹੀਂ ਬਣਾਉਣਾ ਚਾਹੀਦਾ। ਜਿੱਥੇ ਕਹਿੰਦੇ ਮਾਸ ਆਂਡਾ ਬਣਦਾ ਆ, ਉੱਥੇ ਰਾਖਸ਼ਾਂ ਦਾ ਵਾਸਾ ਹੋ ਜਾਂਦਾ ਆ। ਤੇ ਫਿਰ ਕਹਿੰਦੇ ਹੁੰਦੇ ਫਿਰ ਆਪਾਂ ਕੀ ਭਾਲਦੇ ਆ ਰੱਬ ਕੋਲੋਂ, ਜੇ ਆਪਾਂ ਇੱਦਾਂ ਦੀਆਂ ਚੀਜ਼ਾਂ ਘਰਾਂ 'ਚ ਬਣਾਉਂਦੇ ਆ, ਹਨਾ। ਤੇ ਬਾਕੀ ਜੀ ਤੁਹਾਡੀ ਮਰਜ਼ੀ ਆ, ਜਿੱਦਾਂ ਤੁਹਾਨੂੰ ਚੰਗਾ ਲੱਗ। ਹੋਰ ਜੀ ਕਹਿੰਦੇ ਹਨ ਕਿ ਵੀ ਜਿੱਦਾਂ ਮਸਰਾਂ ਦੀ ਦਾਲ ਨਹੀਂ ਬਣਾਉਣੀ ਹੈਗੀ ਇਸ ਮਹੀਨੇ ਦੇ ਵਿੱਚ, ਲਸਣ ਨਹੀਂ ਵਰਤਣਾ, ਪਿਆਜ਼ ਨਹੀਂ ਵਰਤਣਾ। ਲੋਕੀ ਤਾਂ ਬਹੁਤ ਕੁਛ ਇੱਦਾਂ ਕਹਿੰਦੇ ਆ ਨਾ ਵੀ ਇਹ ਜਿਹੜੇ ਚੀਜ਼ਾਂ ਆ, ਇਹ ਜ਼ਿਆਦਾ ਮਤਲਬ ਕਹਿ ਦਈਏ ਆਪਾਂ ਹਿੰਦੂ ਧਰਮ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਜ਼ਿਆਦਾ, ਹੈ ਨਾ, ਮੰਨਦੇ ਆ। ਬਾਕੀ ਜਿਹੜੇ ਵੀ ਮੰਨਦੇ ਆ ਜੀ, ਉਹਨਾਂ ਨੂੰ ਮੁਬਾਰਕ ਹੋਵੇ। ਪਰ ਮੈਂ ਉਹਦਾ ਵਹਿਮ ਭਰਮ ਜਿਹੜਾ ਆ ਆਪਾਂ ਘੱਟ ਹੀ ਕਰਦੇ ਆ। ਤੇ ਸਾਡੇ ਤੇ ਸਭ ਕੁਛ ਜਿੱਦਾਂ ਮਸਰਾਂ ਦੀ ਦਾਲ ਆ, ਪਿਆਜ਼ ਆ, ਸਭ ਕੁਛ। ਕੜ੍ਹੀ ਤਾਂ ਅਸੀਂ ਹਜੇ ਕੱਲ੍ਹ ਬਣਾਈ ਆ ਜੀ, ਤਾਂ ਪਤਾ ਨਹੀਂ ਮੈਨੂੰ ਹੁਣ ਖਰੇ ਡੱਡੂ ਦੀ ਜੂਨ ਨਾ ਮਿਲ ਜਾਵੇ ਕਿਤੇ, ਹੈ ਨਾ, ਡਰ ਵੀ ਲੱਗਦਾ ਰਹਿੰਦਾ ਹੈ। ਤੇ ਬਸ ਇਹੀ ਮੈਂ ਤਾਂ ਕਹਿਣਾ ਸੀਗਾ, ਹੋਰ ਕੀ ਕਹਿਣਾ। ਬਸ ਇਹ ਕਹਿੰਦੇ ਆ ਵੀ ਲਸਣ ਪਿਆਜ਼ ਨਹੀਂ ਵਰਤਣਾ ਚਾਹੀਦਾ, ਮਸਰਾਂ ਦੀ ਦਾਲ ਨਹੀਂ ਬਣਾਉਣੀ, ਹੈ ਨਾ, ਇੱਦਾਂ ਦੀਆਂ ਚੀਜ਼ਾਂ ਬਹੁਤ ਕਹਿੰਦੇ ਆ। ਤੇ ਬਸ ਇਹੀ ਸੀ ਜੀ। ਬਸ ਸਾਡੇ ਤੇ ਇੰਨਾ ਆ ਵੀ ਮਾਸ, ਆਂਡਾ, ਇਹ ਚੀਜ਼ ਨਹੀਂ ਸਾਡੇ ਘਰ 'ਚ ਬਣਨੀ ਚਾਹੀਦੀ ਤੇ ਨਾ ਬਣਦੀ ਆ। ਤੇ ਮਾਲਕ ਦਾ ਸ਼ੁਕਰ ਕਰਦੇ ਆ ਵੀ ਸਾਡੇ ਘਰ ਇੱਦਾਂ ਦੀਆਂ ਚੀਜ਼ਾਂ ਨਹੀਂ ਬਣਦੀਆਂ। ਮੈਂ ਤਾਂ ਬੱਚਿਆਂ ਨੂੰ ਇਹੀ ਕਿਹਾ ਆ ਵੀ ਜਿੰਨਾ ਚਿਰ ਮੈਂ ਜਿੰਦੀ ਆ, ਓਨਾ ਚਿਰ ਇਹ ਚੀਜ਼ਾਂ ਨਾ ਘਰ ਵਾੜਿਓ। ਬਾਅਦ 'ਚ ਤੁਹਾਡੀ ਖੁੱਲ੍ਹੀ ਛੁੱਟੀ, ਤੁਹਾਨੂੰ ਜੋ ਤੁਸੀਂ ਕਰਨਾ ਕਰੋ, ਮੈਨੂੰ ਉਹਦੇ ਨਾਲ ਕੋਈ ਨਹੀਂ ਹੈਗਾ। ਪਰ ਜਿੰਨਾ ਚਿਰ ਮੇਰੀ ਜ਼ਿੰਦਗੀ ਆ, ਓਨਾ ਚਿਰ ਇਹ ਚੀਜ਼ਾਂ ਨੂੰ ਨਾ ਵਰਤਿਓ, ਕਿਉਂਕਿ ਮੈਨੂੰ ਇਹ ਚੀਜ਼ਾਂ ਦੇ ਨਾਲ ਮੈਨੂੰ ਬਹੁਤ ਦੁੱਖ ਤਕਲੀਫ ਹੁੰਦੀ ਆ। ਤੇ ਘਰ ਵਿੱਚ ਸਾਡੇ ਕਹਿੰਦੇ ਹੁੰਦੇ ਆ, ਕੋਈ ਨਾ ਕੋਈ ਹੁੰਦਾ ਹੀ ਆ ਵੀ ਜਿਹੜਾ ਬੰਦਾ ਇੱਕ ਕਹਿੰਦੇ ਨਹੀਂ ਇਹਨਾਂ ਚੀਜ਼ਾਂ ਤੋਂ ਹਟ ਸਕਦਾ, ਤੇ ਕੋਈ ਨਾ ਕੋਈ ਤਾਂ ਹੁੰਦਾ ਹੀ ਆ ਇੱਦਾਂ ਦਾ, ਹੈ ਨਾ। ਤੇ ਮੈਂ ਉਸ ਚੀਜ਼ ਤੋਂ ਦੁਖੀ ਹੋ ਕੇ ਆਪਣੇ ਬੱਚਿਆਂ ਨੂੰ ਇਹੀ ਕਹਿੰਦੀ ਆ ਵੀ ਤੁਸੀਂ ਜਿੰਨਾ ਚਿਰ ਮੇਰੀ ਜ਼ਿੰਦਗੀ ਆ, ਇਹਨਾਂ ਚੀਜ਼ਾਂ ਨੂੰ ਘਰ ਨਾ ਵਾੜਿਓ। ਇਹੀ ਬੱਚੇ ਮੇਰੇ ਇਹ ਚੀਜ਼ਾਂ ਲਿਆਉਂਦੇ ਵੀ ਨਹੀਂ ਹੈਗੇ ਘਰ, ਬਾਹਰ ਖਾ ਲੈਂਦੇ ਆ, ਮੈਂ ਉਹਦੀ ਕੋਈ ਗਾਰੰਟੀ ਨਹੀਂ ਲੈਂਦੀ ਹੈਗੀ, ਪਰ ਉਹਨਾਂ ਨੇ ਕਦੇ ਵੀ ਕੋਈ ਚੀਜ਼ ਇੱਦਾਂ ਦੀ ਘਰ ਨਹੀਂ ਲਿਆਂਦੀ ਹੈਗੀ। ਹਾਂਜੀ, ਕਰਦੇ ਆ। ਮੈਨੂੰ ਤਾਂ ਇੰਨਾ ਕੁ ਇਹਨਾਂ ਚੀਜ਼ਾਂ ਦਾ ਪਤਾ ਸੀ। ਜੇ ਤੁਹਾਨੂੰ ਬਾਕੀ ਹੋਰ ਵੀ ਕੁਝ ਜ਼ਿਆਦਾ ਪਤਾ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਆਪਾਂ ਅਗਲੀ video ਵਿੱਚ। ਸਤਿ ਸ਼੍ਰੀ ਅਕਾਲ ਜੀ।